हेलो जी सत श्री अकाल आई होप सारे कैंट होम होंगे वेलकम ऑन माय YouTube चैनल पंगो ब्लॉग ਕਰਦੇ ਆਂ ਅੱਜ ਦੇ ਬਲੌਗ ਦੀ ਸ਼ੁਰੂਆਤ ਅੱਜ ਮੈਂ ਬਹੁਤ ਹੈਪੀ ਆਂ ਜੀ ਕਿਉਂਕਿ ਮੈਂ ਹੁਣੇ-ਹੁਣੇ WhatsApp ਖੋਲ ਕੇ ਦੇਖਿਆ ਉਹਦੇ ਵਿੱਚ ਮਤਲਬ ਇੰਨਾ ਫਨੀ ਸੀ ਨਾ ਕੁਝ ਮੈਂ ਬਹੁਤ ਹੈਪੀ ਹੋਈ ਤੇ ਉਹ ਮੈਂ ਅੱਗੇ ਤੁਹਾਨੂੰ ਅੱਜ ਦੇ ਬਲੌਗ 'ਚ ਉਹੀ ਸ਼ੇਅਰ ਕਰੂੰਗੀ ਵੀ ਉਹ ਕੀ ਸੀਗਾ ਇਹ ਐਕਚੁਅਲੀ ਉਹ ਸੀਗਾ ਮਤਲਬ ਮੈਂ ਤੁਹਾਨੂੰ ਦੱਸ ਹੀ ਦਿੰਨੀ ਥੋੜਾ ਜਿਹਾ ਸਟਾਰਟਿੰਗ ਦੇ ਵਿੱਚ ਪਰ ਵੀਡੀਓ ਤੁਸੀਂ ਪੂਰੀ ਦੇਖਿਓ ਪੂਰੀ ਦੇਖ ਕੇ ਬੜਾ ਮਜ਼ਾ ਆਊਗਾ ਬਹੁਤ ਜ਼ਿਆਦਾ ਫਨੀ ਆਗਾ ਸਾਡੇ ਘਰ 'ਚ ਇੱਕ ਨਵੀਂ ਬਲੌਗਰ ਆਈ ਹੈਗੀ ਤੇ ਤੁਸੀਂ ਉਹਦਾ ਬਲੌਗ ਦੇਖੋ ਮੈਂ ਅੱਗੇ ਤੁਹਾਡੇ ਨਾਲ ਉਹ ਕੰਟੀਨਿਊ ਕਰਦੀ ਆਂਗੀ ਅੱਜ ਮੇਰੇ ਕੋਲ ਹੋਰ ਨਹੀਂ ਖੁਸ਼ ਹੈਗਾ ਮੈਂ ਸਿਰਫ ਤੁਹਾਨੂੰ ਉਹੀ ਜਿਹੜਾ ਹੈਗਾ ਨਵੀਂ ਬਲੌਗਰ ਦਾ ਬਲੌਗ ਛੋਟੀ ਜੀ ਹੈ ਕਿਊਟ ਜੀ 7 ਸਾਲ ਦੀ ਬਲੌਗਰ ਆ ਉਹ ਤੇ ਤੁਸੀਂ ਉਹਦਾ ਬਲੌਗ ਦੇਖੋਗੇ ਹੈਲੋ ਮੇਰਾ ਬੋਲ ਲੈ ਕੇ ਆਓ ਆਏ ਸਦੀ ਸੁੰਦਰ ਜੀ ਉਸਨ ਅੰਦੇਖੋ ਅਰਾਤੇ ਕੋ ਜੀਏਗੇ ਅਲੋ

ਸਾਰੇ ਗੁੱਸੇਗਾ ਆਹ ਸੱਜ ਕੋ ਖੋਲ ਦੇ ਜੀ ਬਿਟਣੀ ਬਾਕਸ ਜੀ ਮੇਰਾ ਤਰਾਂ ਫੂਟ ਦੇਖੋ ਜੀ ਮਜੇ ਨਾ ਨਾਰੇਗਾ ਵੀਰੇ ਗਾਇਸ਼ ਨੂੰ ਸੱਸਗਾ ਲਾਵੇ ਵੇ ਕਾਕੂ ਕੀ ਕਰਿਆ ਤੂੰ ਦੇਖੋ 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 ਗੈਸ

ਬਾਸ ਨੂੰ ਬੰਦ ਕਰ ਦੇ ਦੇਖੋ ਜੀ ਬੀ ਬੀ ਬਈ ਮੈਂ ਅਦ ਖੋਣ ਦੇ ਸਕੋ ਦੇਖੋ ਜੀ ਅੱਜ ਅਸੀਂ ਕਰਨ ਆਏ ਹਾਂ ਦੇਖੋ ਸਾਡਾ ਘਰਵਾਦ ਆ ਸਾਡਾ ਵਿਸ਼ਕਾੜੇ ਜੋ ਕਿ ਜੀਦੇਆ ਸਿੰਘ ਖੇਡਣ ਜਾਣ ਹੁਣੇ ਆ ਗਏ ਚਾਰ ਜਣ ਦੋ ਜਣੇ ਹੋ ਜਾਣੇ ਆ ਕਿ ਫੇਰ ਸਾਡੀ ਭੂਆ ਦੀ ਕੁੜੀ ਹੈ ਇੱਕ ਸਾਡੀ ਉਹ ਹੈਗੀ ਇਸ਼ੂ ਇੱਕ ਸਾਡੀ ਜਸਵੇ ਦੀ ਫੇਰ ਪੀਤਾ ਛੋਟੀ ਦੀਦੀ ਹੈ ਇੱਕ ਇਸ਼ੂ ਹੈ ਇੱਕ ਮੈਂ ਚਾਰਦਾਨੀ ਦੋਨੇ ਪੈਨ पे ਖੇਡਾਂਗੇ ਕੁੜੀਆਂ ਕੁੜੀਆਂ ਅੱਡੇ ਠੇਡਣਗੇ ਮੁੰਡੇ ਮੁੰਡੇ ਅੱਡੇ ਠੇਡਣਗੇ ਕਿ ਹੱਥ ਸਾਨੂੰ ਇਹੀ ਚੈਲੰਜ ਕਰਨ ਦੇਣਾਗਾ ਕਿਉਂਕਿ ਇੱਕ ਚੀਜ਼ ਹੋਣੀ ਹੈਗੀ ਜਿਹੜੀ ਜਦੋਂ ਆਪਾਂ ਅੱਗੇ-ਅੱਗੇ ਪਟਾਕਿਸ ਕਰਾਂਗੇ ਨਾ ਉਦੋਂ ਆਪਾਂ ਨੂੰ ਨਾ ਚਬਾਤ ਬੱਸ ਮਿਲਾਣਗੇ ਜੇ ਆਪਾਂ ਨਹੀਂ ਕਰਾਂਗੇ ਨਾ ਫਿਰ ਅਸੀਂ ਕਰਦੇ ਨਹੀਂ ਕਿਸパ ਮੰਗੀ ਦੇਖੋ ਕੀ ਹੋਣਾ ਸਾਰੇ ਕੁਝ ਨੂੰ ਇਕ ਤੇ ਅੱਗੇ ਦੀ ਵੀ ਗੱਲ ਸੀ ਕੱਲ ਮਨਾਣਿਆ ਗਾਇਸ ਬਾਏ ਬਾਏ ਟਾਟਾ ਪਰ ਬੇਤਰ ਲੱਗੀ ਖੇਡਣਾ ਹਨਾ ਦੁੱਧ ਪੀ ਕੇ ਹਨਾ ਪਰ ਬੇਤਰ ਤੂੰ ਵੀ ਕਹਿੰਦੇ ਹੈਲੋ ਗਾਇਸ ਬੋਲੀ ਬੇਤਰ ਹੈਲੋ ਗਾਇਸ ਹੈਲੋ ਗਾਇਸ ਕਿਵੇਂ ਲੱਗਿਆ ਫਿਰ ਸਾਡੀ ਕਿਊਟ ਪਰੀ ਦਾ ਬਲੌਗ ਕੈਂਟ ਸੀ ਨਾ ਉਹ ਵੀ ਦਾਦੀ ਬਣਾ ਰਹੀ ਓਨੇ ਕੈਮਰਾਮੈਨ ਅੱਧੇ ਚ ਆਪ ਬੰਦੀ ਐ ਕੈਮਰਾਮੈਨ ਡੈਡੀ ਨੂੰ ਕਹਿੰਦੀ ਹੌਲੀ ਹੌਲੀ ਲਾਈਟ ਲਾਈ ਮਤਲਬ ਸਾਰੇ ਨੂੰ ਬੋਲਣਾ ਸਿਖਾਉਂਦੀ ਹੈ ਕਿ ਵੀ ਹਾਂ ਵੀ ਇਹ ਇੰਬੀਰੀ ਨੂੰ ਕਹਿੰਦੀ ਮੈਂ ਇੰਗਲਿਸ਼ ਸਿਖਾਉਣੀ ਹੈਗੀ ਹਨਾ ਪੁੱਤ ਤੂੰ ਵੀ ਇੰਗਲਿਸ਼ ਸਿੱਖੇਂਗਾ ਨਾ ਕਿਵੇਂ ਲੱਗੀ ਫਿਰ ਸਾਡੀ ਛੋਟੀ ਦੀ ਪਰੇ ਦੀ ਕੋਸ਼ਿਸ਼ ਬਾਲੀ ਜਦੇ ਉਹ ਐਵੇਂ ਕਰਦੀ ਹੁੰਦੀ ਹੈ ਮਤਲਬ ਉਹਨੂੰ ਐ ਹੁੰਦਾ ਹੈ ਵੀ ਮੈਂ ਹਰ ਇੱਕ ਕੰਮ ਕਰਾਂ ਹਰ ਇੱਕ ਕੰਮ ਦੇ ਵਿੱਚ ਉਹ ਇੰਟਰਸਟ ਲੈਂਦੀ ਹੈਗੀ ਇਹ ਕਰਦੀ ਵੀ ਪੂਰੇ ਮਤਲਬ ਇੱਕ ਬਹੁਤ ਸੋਹਣੀ ਬੇ ਨਾਲ ਹੈ ਕੋਈ ਵੀ ਕੰਮ ਐਵੇਂ ਨਹੀਂ ਹੈਗਾ ਉਹ ਵੀ ਉਹ ਨੂੰ ਨਾ ਆਉਂਦਾ ਹੋਵੇ ਹਨਾ ਕਿਸੇ ਵੀ ਕੰਮ ਨੂੰ ਉਹ ਕਰ ਲੇ ਸਟੱਡੀ ਚ ਵੀ ਵਧੀਆ ਉਹਦਾ ਖੇਡਣਾ ਵਗੈਰਾ ਚ ਹਰ ਇੱਕ ਚੀਜ਼ ਚ ਵਧੀਆ ਪਰਫੈਕਟ ਹੈ ਦੱਸਿਓ ਫੇ ਸਾਨੂੰ ਕਿਵੇਂ ਦਾ ਲੱਗਿਆ ਤੁਹਾਨੂੰ ਅੱਜ ਦਾ ਇਹ ਫਨੀ ਵਲੌਗ ਦੇਖ ਕੇ ਘੈਂਟ ਸੀ ਨਾ ਪੂਰਾ ਚਲੋ ਜੀ ਮਿਲਦੇ ਆਂ ਅਸੀਂ ਇੱਕ ਨਵੇਂ ਵਲੌਗ ਦੇ ਨਾਲ ਬਾਏ ਬਾਏ